ਦੇ ਦਰਸ਼ਨ ਨੇ। ਬਾਣੀ ਨੂੰ ਸੁਣਨਾ, ਬਾਣੀ ਨੂੰ ਪੜ੍ਹਨਾ, ਬਾਣੀ ਨੂੰ ਵਿਚਾਰਨਾ, ਇਹ ਗੁਰੂਆਂ ਦੇ ਹੀ ਦਰਸ਼ਨ ਹਨ ਜੀ। ਜੇਕਰ ਕੋਈ ਗੁਰੂਆਂ ਦੇ ਦਰਸ਼ਨ ਕਰਨਾ ਚਾਹੁੰਦਾ ਹੈ, ਉਹਨੂੰ ਫਿਰ ਇਸ ਤਰੀਕੇ ਦੇ ਨਾਲ ਆਪਣੇ ਘਰ ਵਿੱਚ ਬਾਣੀ ਪੜ੍ਹਨੀ ਚਾਹੀਦੀ ਹੈ, ਬਾਣੀ ਦੀ ਵਿਚਾਰ ਕਰਨੀ ਚਾਹੀਦੀ ਹੈ। ਕਿਉਂ ਕਰਕੇ ਉਹਨਾਂ ਮਹਾਂਪੁਰਖਾਂ ਨੇ ਨਿਰੰਕਾਰ ਨਾਲ ਸਾਨੂੰ ਜੋੜਿਆ, ਆਪਣੇ ਨਾਲ ਨਹੀਂ ਜੋੜਿਆ ਜੀ। ਤੇ ਜੇਕਰ ਕੋਈ ਉਹਨਾਂ ਦੇ ਦਰਸ਼ਨ ਕਰਨਾ ਵੀ ਚਾਹੁੰਦਾ ਹੈ, ਫਿਰ ਕਹਿੰਦੇ ਆ ਸ਼ਬਦ ਨਾਲ ਜੁੜ ਜਾਏ, ਬਾਣੀ ਨਾਲ ਜੁੜ ਜਾਏ, ਉਹਨਾਂ ਦੇ ਹੀ ਦਰਸ਼ਨ ਹੈ ਜੀ ਇਹ। ਸੋ ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਮੇਰੇ ਮਾਲਕ ਜਦੋਂ ਮੈਂ ਤੈਨੂੰ ਮਿਲਦਾ ਨਾ, ਆਣ ਕਰਕੇ ਤੇਰੀ ਬਾਣੀ ਸੁਣਦਾ ਹਾਂ, ਦਰਸ਼ਨ ਕਰਦਾ ਹਾਂ, ਮੈਂ ਜੀ ਉੱਠਦਾ ਹਾਂ ਜੀ। ਇਹ ਗੁਣਾਂ ਵਾਲਾ ਜੀਵਨ ਲੈ ਕਰਕੇ ਮੈਂ ਜੀ ਪੈਂਦਾ ਹਾਂ। ਜਿਹੜਾ ਮਨ ਅਧਿਆਤਮਿਕ ਤੌਰ ਤੇ ਮਰਿਆ ਹੋਇਆ ਹੈ, ਲੱਭ ਲਾਲਚ ਵਿੱਚ ਡੁੱਬਾ ਹੋਇਆ ਹੈ, ਤੇਰੇ ਦਰਸ਼ਨ ਕਰਕੇ ਮਾਲਕ ਜੀ ਜੀ ਪੈਂਦੇ, ਉੱਠ ਪੈਂਦੇ ਆ, ਇਹੀ ਜੀਵਨ ਹੈ ਫਿਰ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਆਖਾਂ ਜੀਵਾਂ ਵਿਸਰੈ ਮਰ ਜਾਓ। ਜੇ ਅਸੀਂ ਆਖਦੇ ਪਏ ਹਾਂ, ਸੁਣਦੇ ਪਏ ਹਾਂ ਤੇਰੀ ਬਾਣੀ, ਅਸੀਂ ਜਿਉਂਦੇ ਪਏ ਹਾਂ, ਨਹੀਂ ਤੇ ਅਧਿਆਤਮਿਕ ਪੱਖ ਤੋਂ ਅਸੀਂ ਤੇ ਮਰੇ ਹੋਏ ਹਾਂ ਫਿਰ। ਇਹ ਜੀਵਨ ਪ੍ਰਵਾਨ ਨਹੀਂ ਹੈ ਜੀ ਫਿਰ। ਸੋ ਗਿਆਨ ਵਾਲਾ ਜੀਵਨ ਪ੍ਰਵਾਨ ਹੈ, ਸੱਚ ਵਾਲਾ ਜੀਵਨ ਪ੍ਰਵਾਨ ਹੈ ਤੇਰੇ ਦਰ ਉੱਪਰ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਤੇਰਾ ਦਰਸ਼ਨ ਕਰਕੇ ਮੈਂ ਜੀ ਉੱਠਦਾ ਹਾਂ, ਮੇਰਾ ਹਿਰਦਾ ਆਨੰਦ ਨਾਲ ਭਰਪੂਰ ਹੋ ਜਾਂਦਾ ਹੈ। ਮੇਰੇ ਮਾਲਕ ਜੀ ਮੈਂ ਉੱਠ ਪੈਂਦਾ, ਮੈਂ ਜੀ ਪੈਂਦਾ ਹਾਂ ਜੀ। ਵੀ ਤੇਰੇ ਦਰਸ਼ਨ ਕਰਕੇ ਕਰਨਾ ਹੀ ਮੇਰਾ ਜੀਵਨ ਹੈ ਜੀ। ਤੇਰੇ ਦਰਸ਼ਨ ਕਰਕੇ ਮੇਰਾ ਮੱਥਾ ਖਿੜ ਜਾਂਦਾ ਹੈ, ਤੇਰੇ ਦਰਸ਼ਨ ਕਰਕੇ ਮੇਰਾ ਮੁਰਝਾਇਆ ਹੋਇਆ ਜੀਵਨ ਪਰਮਾਤਮਾ ਉਹ ਫਿਰ ਵਿਗਾਸ ਵਿੱਚ ਆ ਜਾਂਦਾ ਹੈ ਜੀ। ਪੂਰਨ ਕਰਮ ਹੋਏ ਪ੍ਰਭ ਮੇਰਾ, ਪਰ ਇਹ ਤਾਂ ਹੀ ਹੋ ਸਕਦਾ ਜੇਕਰ ਤੇਰੀ ਪੂਰੀ ਕਿਰਪਾ ਹੋ ਜਾਏ। ਪ੍ਰਭ ਮੇਰਾ, ਹੇ ਮੇਰੇ ਪ੍ਰਮਾਤਮਾ, ਹੇ ਮੇਰੇ ਪ੍ਰਭੂ, ਹੇ ਸਰਬ ਸ਼ਕਤੀਮਾਨ ਪ੍ਰਮਾਤਮਾ, ਪੂਰਨ ਕਰਮ ਹੋਏ ਪ੍ਰਭ ਮੇਰਾ, ਹੇ ਮੇਰੇ ਪ੍ਰਭੂ ਤੇਰੀ ਪੂਰੀ ਕਿਰਪਾ ਹੋ ਜਾਏ ਤੇ ਤਾਂ ਹੀ ਪਤਾ ਲੱਗਦਾ ਹੈ ਜੀ। ਪੂਰਨ ਕਰਮ ਹੁੰਦਾ ਬਖਸ਼ਿਸ਼, ਕਰਮ ਹੁੰਦਾ ਰਹਿਮਤ। ਮੇਰੇ ਮਾਲਕ ਜੀ ਮੈਂ ਤੇਰੇ ਦਰਸ਼ਨ ਕਰਦਾ ਤੇ ਮੈਂ ਜੀ ਉੱਠਦਾ ਹਾਂ, ਮੈਂ ਅਧਿਆਤਮਿਕ ਗੁਣਾਂ ਦਾ ਵਾਲਾ ਬਣ ਜਾਂਦਾ ਹਾਂ, ਹਿਰਦਾ ਮੇਰਾ ਪ੍ਰਫੁੱਲਤ ਹੋ ਜਾਂਦਾ ਹੈ। ਪਰ ਇਹ ਤਾਂ ਹੀ ਹੋ ਸਕਦਾ ਜੇ ਤੇਰੀ ਕਿਰਪਾ ਹੋਏ। ਤੇਰੀ ਕਿਰਪਾ ਤੋਂ ਬਿਨਾਂ ਕਿਵੇਂ ਹੋ ਸਕਦਾ ਹੈ? ਤੇਰੀ ਮਿਹਰ ਹੋਏ, ਤੇਰੀ ਕਿਰਪਾ ਹੋਏ ਤੇ ਤਾਂ ਹੀ ਹੋ ਸਕਦਾ ਹੈ ਜੀ। ਨਜ਼ਰ ਕਰੇ ਤਾਂ ਸਿਮਰਿਆ ਜਾਏ, ਤੇਰੀ ਨਜ਼ਰ ਹੋਵੇ ਤਾਂ ਸਿਮਰਨ ਹੋਊਗਾ। ਤੇਰੀ ਨਜ਼ਰ ਹੋਊਗੀ ਤੇ ਤੇਰੀ ਯਾਦ ਵਿੱਚ ਜੁੜ ਸਕਦੇ ਹਾਂ, ਤੇਰੀ ਕਿਰਪਾ ਦੇ ਪਾਤਰ ਬਣ ਸਕਦੇ ਹਾਂ। ਪੂਰਨ ਕਰਮ ਹੋਏ ਪ੍ਰਭ ਮੇਰਾ, ਤੇਰੀ ਕਿਰਪਾ ਹੋਏ ਤਾਂ ਹੀ ਮਾਇਆ ਦੀ ਮੋਹ ਦੀ ਜਾਲੀ ਕੱਟੀ ਜਾ ਸਕਦੀ, ਭਰਮਾਂ ਦੀ ਸਿੱਲ ਕੱਟੀ ਜਾ ਸਕਦੀ ਹੈ, ਭਰਮਾਂ ਦੀਆਂ ਜੰਜੀਰਾਂ ਕੱਟੀਆਂ ਜਾ ਸਕਦੀਆਂ ਨੇ। ਗੁਰ ਕਾਟੀ ਬੇੜੀ ਪੱਗੋ ਤੇ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਪੈਰਾਂ ਦੀਆਂ ਬੇੜੀਆਂ ਕੱਟੀਆਂ ਜਾਂਦੀਆਂ ਨੇ, ਬੰਦ ਖਲਾਸੀ ਹੋ ਜਾਂਦੀ ਹੈ ਜੀ। ਬੰਦ ਖਲਾਸੀ ਭਾਣੇ ਹੋਏ।
ਹੋਰ ਆਖ ਨਾ ਸਕੈ ਕੋਈ। ਜੀਆਂ ਦਾ ਮਾਇਆ ਦੇ ਵਿੱਚੋਂ ਆਜ਼ਾਦ ਹੋਣਾ ਤੇ ਜੀਆਂ ਦਾ ਮਾਇਆ ਦੇ ਵਿੱਚ ਡੁੱਬ ਜਾਣਾ, ਇਹ ਤੇਰੇ ਹੁਕਮਾਂ ਦੇ ਵਿੱਚ ਹੀ ਹੈ। ਜਦੋਂ ਤੇਰੀ ਕਿਸੇ ਉੱਪਰ ਕਿਰਪਾ ਹੋ ਜਾਂਦੀ ਹੈ, ਉਹ ਤੇਰਾ ਦਾਸਰਾ ਬਣ ਜਾਂਦਾ ਹੈ। ਪੂਰਨ ਕਰਮ ਹੋਏ ਪ੍ਰਭ ਮੇਰਾ। ਜਦੋਂ ਪੂਰੀ ਕਿਰਪਾ ਹੋ ਜਾਂਦੀ ਹੈ, ਮਨ ਵਸ ਵਿੱਚ ਆ ਜਾਂਦਾ ਹੈ। ਮਨ ਵਸ ਆਵੇ ਨਾਨਕਾ ਜੇ ਪੂਰਨ ਕਿਰਪਾ ਹੋਏ। ਜੇ ਪੂਰੀ ਕਿਰਪਾ ਹੋ ਜਾਏ ਤੇ ਮਨ ਤਾਂ ਹੀ ਟਿਕਾਊ ਦੇ ਵਿੱਚ ਆਉਂਦਾ ਹੈ ਜੀ। ਠੀਕ ਹੈ, ਆਪਾਂ ਗੁਰੂਦੁਆਰੇ ਆ ਸਕਦੇ ਹਾਂ ਜੀ, ਬੈਠ ਸਕਦੇ ਹਾਂ, ਇਸ਼ਨਾਨ ਕਰਕੇ ਆ ਜਾਂਦੇ ਹਾਂ, ਪਰ ਮਨ ਟਿਕਾਉਣਾ ਆਪਣੇ ਹੱਥ ਵਿੱਚ ਨਹੀਂ ਹੈ। ਇਹ ਮਨ ਦੀ ਖੇਡ ਸਮਝਣੀ ਜਿਹੜੀ ਹੈ ਜਾਂ ਸਮਝਾਉਣੀ ਜਿਹੜੀ ਹੈ, ਤੇ ਗੁਰੂ ਦੀ ਕਿਰਪਾ ਤੇ ਡਿਪੈਂਡ ਕਰਦਾ, ਗੁਰੂ ਦੀ ਮਿਹਰ ਤੇ ਹੀ ਡਿਪੈਂਡ ਕਰਦਾ ਹੈ ਜੀ। ਆਪਾਂ ਇਸ਼ਨਾਨ ਕਰ ਸਕਦੇ, ਨਿਤਨੇਮ ਕਰ ਸਕਦੇ ਹਾਂ, ਆਪਾਂ ਇਹ ਕਰਮ ਕਰ ਸਕਦੇ ਹਾਂ। ਇਹ ਕਰਮ ਕਰਨ ਵਿੱਚ ਅਸੀਂ ਸੁਤੰਤਰ ਹਾਂ, ਮਾੜੇ ਵੀ ਕਰਮ ਕਰ ਸਕਦੇ, ਚੰਗੇ ਵੀ ਕਰਮ ਕਰ ਸਕਦੇ ਹਾਂ। ਸਤ ਸੰਗਤ ਵਿੱਚ ਆਉਣਾ ਬੜਾ ਚੰਗਾ ਕਰਮ ਹੈ, ਅੰਮ੍ਰਿਤ ਵੇਲੇ ਉੱਠਣਾ ਬਹੁਤ ਚੰਗਾ ਕਰਮ ਹੈ, ਬਾਣੀ ਪੜ੍ਹਨੀ ਬਹੁਤ ਚੰਗਾ ਕਰਮ ਹੈ, ਗੁਰੂ ਘਰ ਦੀ ਸੇਵਾ ਕਰਨੀ ਬਹੁਤ ਚੰਗਾ ਕਰਮ ਹੈ, ਪਰ ਮਨ ਟਿਕਾਊ ਵਿੱਚ ਇਹ ਸਾਡੇ ਵੱਸ ਵਿੱਚ ਨਹੀਂ ਹੈ ਜੀ। ਆਪਾਂ ਆਪਣੇ ਜ਼ੋਰ ਨਾਲ ਮਨ ਨੂੰ ਨਹੀਂ ਟਿਕਾ ਸਕਦੇ ਹਾਂ। ਇਹ ਤਾਂ ਪੂਰੀ ਕਿਰਪਾ ਹੋ ਜਾਏ ਮਾਲਕ ਦੀ ਤਾਂ ਹੀ ਮਨ ਵੱਸ ਵਿੱਚ ਆਉਂਦਾ ਹੈ ਜੀ। ਇਹ ਤਾਂ ਮਾਲੀ ਵਾਲੀ ਤੇ ਬਾਗ ਵਾਲੀ ਖੇਡ ਹੀ ਹੈ। ਮਾਲੀ ਸੋਹਣੇ ਕਰਮ ਕਰ ਸਕਦਾ ਹੈ, ਬੂਟਿਆਂ ਨੂੰ ਪਾਣੀ ਪਾਉਣਾ ਬੜਾ ਚੰਗਾ ਕਰਮ ਹੈ ਉਹਦਾ, ਬੂਟਿਆਂ ਨੂੰ ਖਾਦ।